ਹਾਂਜੀ ਬਈ, ਅਸਲਾਮ ਵਾਲੇਕੁਮ। ਜਿਹੜਾ ਅਸੀਂ ਬਾਥਰੂਮ ਦਿਖਾ ਰਹੇ ਹਾਂ ਤੁਹਾਨੂੰ ਅੱਜ, ਅਸੀਂ ਤੁਹਾਨੂੰ ਇਹਦੀ quality check ਕਰਾਵਾਂਗੇ ਵੀ ਇਹ ਕਿੱਦਾਂ ਦਾ ਲੱਗਿਆ ਹੋਇਆ, ਕਿਸ ਤਰੀਕੇ ਨਾਲ ਲਾਇਆ ਹੋਇਆ। ਤੇ ਜਦੋਂ ਵੀ ਆਪਾਂ ਬਈ ਕਿਸੇ ਟਾਈਲਾਂ ਵਾਲੇ ਮਿਸਤਰੀ ਦਾ ਕੰਮ ਦੇਖਣ ਜਾਂਦੇ ਹਾਂ ਨਾ ਕੋਠੀ ਦੇ ਵਿੱਚ, ਤਾਂ ਕੋਠੀ ਦੇ ਵਿੱਚ ਕੁਝ ਹੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਹੁੰਦੀਆਂ ਨੇ। ਇੱਕ ਤਾਂ ਬਾਥਰੂਮ, ਇੱਕ ਪੌੜੀ, ਇੱਕ ਕਿਚਨ, ਹਨਾ? ਤੇ ਉਹਦੀ ਮੇਨ ਗੱਲ ਇੱਕ ਬਾਥਰੂਮ ਦੀ ਤੁਹਾਨੂੰ ਇਹ ਦਿਖਾਉਣੇ ਆ। ਅੱਜ ਤੁਹਾਨੂੰ quality check ਕਰਾਈਏ ਸਾਡੇ ਬਾਥਰੂਮ ਦੀ। ਆਹ ਦੇਖੋ, ਇਹ ਚੀਜ਼ ਹੁੰਦੀ ਆ ਬਾਈ। ਦੇਖੋ, ਬੁਆ ਖੂੰਜਾ ਤੁਸੀਂ ਚੈੱਕ ਕਰ ਸਕਦੇ ਹੋ ਨਾ, ਇਹਦੇ ਵਿੱਚ ਬਿਲਕੁਲ ਵੀ ਦੰਦਾ ਨਜ਼ਰ ਨਹੀਂ ਆ ਰਿਹਾ, ਨਾ ਸਾਨੂੰ ਗਰਾਊਟ ਭਰਿਆ ਹੋਇਆ ਨਜ਼ਰ ਆ ਰਿਹਾ। ਬਿਲਕੁਲ ਜ਼ੀਰੋ ਚਿਪਿੰਗ ਕਰੀ ਪਈ ਹੈ, ਐਨ ਪੂਰੇ ਖੂੰਜੇ ਜੋੜ ਮਿਲਾਏ ਹੋਏ ਨੇ ਪੂਰੀ ਚੰਗੀ ਤਰ੍ਹਾਂ। ਆ ਤੁਸੀਂ ਦੇਖ ਸਕਦੇ ਹੋ। ਬਾਕੀ ਇੱਕ ਖਾਸੀਅਤ ਹੋਰ ਆ ਬਈ, ਜਿਹਦੇ ਜਿਹੜਾ ਗਰਾਊਂਡ ਹੁੰਦਾ ਨਾ, ਅਸੀਂ ਜਿਵੇਂ ਹੁਣ ਲਾਈਟ ਲੱਗੀ ਹੈ ਤਾਂ ਲਾਈਟ ਇਸ ਇਸ ਤਰ੍ਹਾਂ ਦਾ ਹੀ ਕਲਰ ਬਣਾ ਕੇ ਅਸੀਂ ਇਹਦੇ ਵਿੱਚ ਗਰਾਊਂਡ ਭਰਤਾ, ਤੇ ਉੱਪਰਲੇ ਪਾਸੇ ਗ੍ਰੇ ਕਲਰ ਹੈ ਤਾਂ ਗ੍ਰੇ ਕਲਰ ਦਾ ਗਰਾਊਂਡ ਬਣਾ ਕੇ ਭਰਤਾ ਨਾ। ਇਹੀ quality ਹੁੰਦੀ ਹੈ। ਤੇ ਬਾਕੀ ਬਾਥਰੂਮ ਦੇ ਸਾਈਜ਼ ਤੇ ਡਿਪੈਂਡ ਕਰਦਾ ਵੀਰੇ ਟਾਈਲ, ਹਨਾ, ਵੀ ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦੀ ਸੋਹਣੀ ਜਾਂ ਕਿਵੇਂ ਲੱਗਦੀ। ਜਿਵੇਂ ਹੁਣ ਇਹ ਟਾਈਲ ਤੁਸੀਂ ਦੇਖ ਸਕਦੇ ਹੋ, ਚਾਰ ਬਾਈ ਦੋ ਦੀ ਟਾਈਲ ਲੱਗੀ ਹੋਈ ਹੈ। ਸਾਹਮਣੇ ਇੱਕ ਡਾਰਕ, ਦੋ ਲਾਈਟ, ਇੱਕ ਡਾਰਕ ਤੇ ਉੱਪਰ ਇੱਕ ਲਾਈਟ ਫੇਰ ਲਾਤੀ, ਤੇ ਨੌਂ ਇੰਚੀ ਦਾ ਅਸੀਂ ਪੀਸ ਉੱਪਰ ਇੱਕ ਹੋਰ ਪਾਤਾ। ਤੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਕੀ ਕਰਦੇ ਹਾਂ ਬਈ, ਦਸ ਫੁੱਟ ਟਾਈਲ ਲਾ ਕੇ ਨਾ ਉੱਪਰ ਡਾਊਨ ਸੀਲਿੰਗ ਵਾਸਤੇ ਆਪਸ਼ਨ ਛੱਡ ਦਿੰਦੇ ਹਾਂ ਵੀ ਡਾਊਨ ਸੀਲਿੰਗ ਹੋ ਜੂ, ਪਰ ਬਾਕੀ ਬਈ ਕਸਟਮਰ ਦੀ ਚੁਆਇਸ ਹੁੰਦੀ ਹੈ ਨਾ। ਡਾਊਨ ਸੀਲਿੰਗ ਨਾਲ ਪਰ ਇਦਾਂ ਹੋ ਜਾਂਦਾ ਵੀ ਬਾਥਰੂਮ ਦੀ ਲੁੱਕ ਬਈ ਅਲੱਗ ਹੀ ਬਣ ਜਾਂਦੀ ਹੈਗੀ। ਤੇ ਇਹ ਬਾਥਰੂਮ ਦਾ ਸਾਈਜ਼ ਅੱਠ ਬਾਈ ਅੱਠ ਦਾ ਹੈਗਾ, ਤੇ ਸਾਹਮਣੇ ਦੋ ਟਾਈਲਾਂ ਲੱਗੀਆਂ ਹੋਈਆਂ ਨੇਗੀਆਂ, ਤੇ ਇਸ ਸਾਈਡ ਤੇ ਵੀ ਦੋ ਸਾਈਡ ਟਾਈਲਾਂ ਲੱਗੀਆਂ ਨੇ। ਬਹੁਤ ਸੋਹਣਾ ਬਾਥਰੂਮ ਬਣਿਆ ਹੈਗਾ। ਤੇ ਆਹ ਸਾਈਡ ਤੇ ਬਾਈ ਤੁਸੀਂ ਆਹ ਦੇਖ ਸਕਦੇ ਹੋ, ਟਾਈਲ ਦੇ ਉੱਤੇ ਨਾ ਸ਼ਾਵਰ ਆ ਗਿਆ, ਹਨਾ? ਤੇ ਆਹ ਦੂਜੇ ਸਾਈਡ ਤੇ ਆ ਗਈ, ਚਾਰ ਇੰਚੀ ਕੰਧ ਹੈ, ਤੇ ਨਾਲ ਇਹਦੇ ਸਾਈਡ ਤੇ ਚਾਰ ਇੰਚੀ ਕੰਧ ਲਾ ਕੇ ਇਹਦੇ ਉੱਤੇ ਸੀਟ ਫਿੱਟ ਕਰੀ ਹੋਈ ਹੈ। ਤੇ ਇਸ ਸਾਈਡ ਤੇ ਬਈ ਆ ਗਿਆ ਇਹਦਾ ਸਿੰਕ ਹੱਥ ਧੋਣ ਵਾਲਾ, ਹਨਾ? ਤੇ ਇੱਕ ਤੁਹਾਨੂੰ ਹੋਰ quality check ਕਰਾਉਂਦੇ ਬਾਈ ਸਾਡੇ ਕੰਮ ਦੀ ਨਾ। ਤੁਸੀਂ ਆਹ ਦੇਖ ਸਕਦੇ ਹੋ, ਚੁਗਾਠ ਦੇ ਨਾਲ ਨਾਲ ਨਾ ਪੌਣਾ ਪੌਣਾ ਇੰਚੀ ਜਗ੍ਹਾ ਛੱਡੀ ਹੋਈ ਹੈਗੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਪੌਣਾ ਪੌਣਾ ਇੰਚੀ ਜਗ੍ਹਾ ਛੱਡੀ ਹੋਈ ਹੈ। ਆਹ ਚੁਗਾਠ ਦੇ ਨਾਲ ਛੱਡੀ ਹੋਈ ਹੈ। ਇਹ ਅਸੀਂ ਕਾਹ ਤੋਂ ਛੱਡਦੇ ਹਾਂ ਬਈ? ਇਹਦਾ ਇੱਕ ਕਾਰਨ ਹੈ ਵੀ ਜਿਹੜੇ ਲੱਕੜ ਵਾਲੇ ਮਿਸਤਰੀ ਨਾਲ ਗੋਲਾ ਲੱਗਦਾ ਹੁੰਦਾ ਨਾ, ਉਹਨਾਂ ਦਾ ਗੋਲਾ ਸਹੀ ਪ੍ਰੋਪਰ ਤਰੀਕੇ ਨਾਲ ਇੱਥੇ ਲੱਗ ਜਾਂਦਾ ਗਾ, ਤਾਂ ਜਿਹਦੇ ਨਾਲ ਹੋਰ ਵੀ ਬਾਥਰੂਮ ਦੀ ਲੁੱਕ ਵਧੀਆ ਬਣ ਜਾਂਦੀ ਹੈ। ਤੇ ਬਾਕੀ ਸਾਡਾ ਕੰਮ ਤੁਹਾਨੂੰ ਕਿਵੇਂ ਲੱਗਦਾ ਹੈ ਕਰਿਆ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ। Thank you, ਧੰਨਵਾਦ।